ਤਪ ਸਾਧਤ ਜਿਹ ਬਿਦ ਮੋਹਿ ਆਨੋ।
ਤਪੱਸਿਆ ਸਾਧਦਿਆਂ ਹੋਇਆਂ ਨੂੰ ਜਿਸ ਤਰੀਕੇ ਨਾਲ ਮਹਾਰਾਜ ਕਹਿੰਦੇ ਸਾਨੂੰ ਇਸ ਮਾਤ ਲੋਕ ਵਿੱਚ ਲਿਆਂਦਾ ਗਿਆ। ਸਾਧ ਸੰਗਤ ਜੀ, ਕਈਆਂ ਨੇ ਇਹ ਵੀ ਕਿੰਤੂ ਕੀਤਾ ਕਿ ਹੇਮਕੁੰਟ ਮਾਤ ਲੋਕ ਨਹੀਂ। ਸਾਧ ਸੰਗਤ ਜੀ, ਜਿਹੜਾ ਉਹ ਪਰਬਤੀ ਇਲਾਕਾ ਉਹਨੂੰ ਮਾਤ ਲੋਕ ਨਹੀਂ ਕਹਿੰਦੇ। ਉਹ ਉੱਤਰਾਖੰਡ ਪਰਬਤ ਦਾ ਇਲਾਕਾ ਹੈ, ਤਾਂ ਭਾਵੇਂ ਇਸ ਧਰਤੀ ਦੇ ਉੱਤੇ ਹੀ, ਮ੍ਰਿਤ ਲੋਕ ਦੇ ਉੱਤੇ ਹੀ ਹੈ, ਪਰ ਸਤਿਗੁਰੂ ਜੀ ਕਹਿੰਦੇ ਅਸੀਂ ਇਸ ਸਰੀਰ ਨੂੰ ਤਿਆਗ ਕੇ ਜਦੋਂ ਅਸੀਂ ਦਸਵੇਂ ਜਾਮੇ ਵਿੱਚ ਆਏ ਹਾਂ, ਸਤਿਗੁਰੂ ਜੀ ਕਹਿੰਦੇ ਮਾਤ ਲੋਕ ਦੇ ਅੰਦਰ ਜਿਸ ਤਰੀਕੇ ਨਾਲ ਸਾਨੂੰ ਲਿਆਂਦਾ ਗਿਆ। ਮੈਂ ਅੱਗੇ ਵੀ ਬੇਨਤੀ ਕੀਤੀ ਸੀ, ਹੇਮਕੁੰਟ ਸਾਹਿਬ ਤੇ ਬੜੀਆਂ ਚਰਚਿਤ ਵਿਵਾਦ ਛਿੜੇ ਸ੍ਰੀ ਦਸਮ ਗ੍ਰੰਥ ਦੇ ਉੱਪਰ ਵੀ। ਜੇ ਮੈਂ ਇਸ ਪਾਸੇ ਚਲੇ ਗਿਆ ਤਾਂ ਤੁਹਾਡਾ ਸਮਾਂ ਜਿਹੜਾ ਨਾ ਉਹ ਫਿਰ ਬਹੁਤ ਖਰਾਬ ਹੋਊਗਾ। ਜੇ ਕਿਸੇ ਨੇ ਕੋਈ ਵੀ ਪ੍ਰਸ਼ਨ ਪੁੱਛਣਾ ਹੋਵੇ, ਸਿਹਤ ਤਾਂ ਮੇਰੀ ਇਦਾਂ ਦੀ ਮਸਤਾਨੀ, ਪਰ ਮੈਂ ਜ਼ਰੂਰ ਯਤਨ ਕਰੂੰਗਾ। ਅੱਜ ਬਹਿਣਾ ਵੀ ਹੈ ਥੱਲੇ, ਸਿੰਘਾਂ ਨੇ ਮਿਲਣਾ ਗਿਲਣਾ ਹੈ, ਤੇ ਜਿਵੇਂ ਵੀ ਕਿਸੇ ਦਾ ਪ੍ਰਸ਼ਨ ਹੋਇਆ ਮੈਂ ਜ਼ਰੂਰ ਉੱਤਰ ਦੇਵਾਂਗਾ। ਤੋ ਹੁਣ ਆਪਾਂ ਕੰਟਰੋਵਰਸੀ ਦੇ ਉੱਤਰ ਨਹੀਂ ਦੇਣੇ, ਕਥਾ ਸੁਣੋ ਆਪ ਪਿਆਰ ਨਾਲ। ਮਹਾਰਾਜ ਕਹਿੰਦੇ ਜਿਵੇਂ ਇਸ ਅਸੀਂ ਧਰਤੀ ਦੇ ਉੱਤੇ ਆਏ ਦਸਵੇਂ ਜਾਮੇ ਦੇ ਵਿੱਚ,
ਹੇਮਕੁੰਟ ਪਰਬਤ ਹੈ ਜਹਾਂ।
ਮਹਾਰਾਜ ਕਹਿੰਦੇ ਹੇਮ ਕਹਿੰਦੇ ਆ ਬਰਫ਼ ਨੂੰ, ਕੁੰਡ ਕਹਿੰਦੇ ਜਲ ਨੂੰ, ਜਿੱਥੇ ਜਲ ਦਾ ਕੁੰਡ ਹੋਵੇ ਉਹ ਢੱਕਿਆ ਜਾਂਦਾ। ਸਾਧ ਸੰਗਤ ਜੀ, ਜਦੋਂ ਗਲੇਸ਼ੀਅਰ ਆਉਂਦੇ ਆ ਨਾ ਬਰਫ਼ ਦੇ, ਫਿਰ ਉੱਤੇ ਬਰਫ਼ ਹੀ ਜੰਮ ਜਾਂਦੀ ਹੈ ਚਾਰ ਚੁਫੇਰੇ। ਮਹਾਰਾਜ ਕਹਿੰਦੇ ਜਿੱਥੇ ਹੇਮਕੁੰਟ ਪਰਬਤ ਹੈ,
ਸਪਤ ਸ੍ਰਿੰਗ ਸੋਭਤ ਹੈ ਤਹਾਂ।
ਉਹਦੀ ਨਿਸ਼ਾਨੀ ਕੀ ਹੈ ਵੀ ਉੱਥੇ ਸੱਤ ਸ੍ਰਿੰਗ ਕੀ ਹੈ, ਚੋਟੀਆਂ ਉਹ ਸੋਭ ਰਹੀਆਂ। ਹਵਾਲਦਾਰ ਮੋਦਨ ਸਿੰਘ ਜੀ ਨੇ ਇਹ ਅਸਥਾਨ ਲੱਭਿਆ ਸੀ ਸਾਧ ਸੰਗਤ ਜੀ ਤੋਂ ਬੜਾ ਲੰਮੇ ਉਹਨਾਂ ਨੇ ਜਿਹੜੇ ਸੀ ਸੰਘਰਸ਼ ਤੋਂ ਬਾਅਦ ਇਸ ਅਸਥਾਨ ਦੀ ਖੋਜ ਕੀਤੀ ਸੀਗੀ। ਉਹਨਾਂ ਦੀਆਂ ਵੀ ਕੁਝ ਯਾਦਗਾਰਾਂ ਹੁਣ ਤਾਂ ਪਤਾ ਨਹੀਂ, ਮੈਨੂੰ ਵੀ ਗਏ ਨੂੰ ਦਸ ਸਾਲ ਹੋ ਗਏ। ਪਹਿਲੋਂ ਤਾਂ ਜਦੋਂ ਅਸੀਂ ਅੰਮ੍ਰਿਤ ਸੰਚਾਰ ਕਰਦੇ ਕਿਤੇ ਉਸ ਇਲਾਕੇ 'ਚ ਜਾਣਾ, ਇੱਕ ਸੀਜ਼ਨ ਵਿੱਚ ਦੋ ਦੋ ਵਾਰ ਜਾ ਆਈਦਾ ਸੀ, ਕਿਉਂਕਿ ਸਰੀਰ ਮੰਨਦਾ ਸੀ, ਐਂ ਚੜ੍ਹ ਜੀਦਾ ਸੀ ਸਿੱਧੇ। ਤੇ ਉੱਤੇ ਰਾਤ ਵੀ ਕਈ ਵਾਰ ਰਹਿਣ ਦਾ ਸੁਭਾਗ ਮਹਾਰਾਜ ਨੇ ਬਖਸ਼ਿਸ਼ ਕੀਤਾ। ਤੋ ਬਾਬਾ ਸ਼ੇਰ ਸਿੰਘ ਜੀ ਹੁਣ ਬਿਰਧ ਹੋ ਗਏ ਬਹੁਤ ਜ਼ਿਆਦਾ, ਹੁਣ ਉਹਨਾਂ ਦੇ ਤਿਆਰ ਕੀਤੇ ਨੌਜਵਾਨ ਇਹ ਸੇਵਾ ਕਰਦੇ ਆ। ਉਹ ਸੱਤਾਂ ਹੀ ਚੋਟੀਆਂ ਤੇ ਨਿਸ਼ਾਨ ਸਾਹਿਬ ਚੜਾਉਣ ਦੀ ਸੇਵਾ ਕਰਦੇ ਆ। ਹੁਣ ਆਪ ਨਹੀਂ ਜਾਂਦੇ, ਪਰ ਜਦੋਂ ਉਹਨਾਂ ਦੇ ਸਰੀਰ ਵਿੱਚ ਜਾਨ ਸੀ, ਮੈਂ ਉਹਨਾਂ ਇੰਨਾ ਉਹਨਾਂ ਦਾ ਸਟੈਮਿਨਾ ਵੇਖਿਆ ਬਿਰਧ ਅਵਸਥਾ ਵਿੱਚ, ਅਸੀਂ ਜਵਾਨ ਸਾਂ, ਉਹ ਆਪਣਾ ਭਾਰ ਆਪ ਚੱਕ ਕੇ ਖੜਦੇ ਤੇ ਅਸੀਂ ਡਿੱਗਣ ਨੂੰ ਥਾਂ ਲੱਭਦੇ, ਉਹ ਸਮਾਨ ਰੱਖ ਕੇ ਲੰਗਰ 'ਚ ਸੇਵਾ ਕਰਨ ਲੱਗ ਜਾਂਦੇ। ਕੋਈ ਅਕੇਵਾਂ ਨਹੀਂ, ਕੋਈ ਥਕੇਵਾਂ ਨਹੀਂ। ਤੇ ਕਈ ਵਾਰ ਉਹਨਾਂ ਨੂੰ ਸ਼ੇਰ ਦਾ ਵੀ ਟਾਕਰਾ ਹੋਇਆ। ਤੇ ਜੇ ਕਿਤੇ ਸਾਡੇ ਨਾਲ ਇਹੋ ਜਿਹੀ ਗੱਲ ਹੋ ਜੇ ਤੇ ਅਸੀਂ ਤਾਂ ਫੜਾਂ ਮਾਰਦੇ ਨਹੀਂ ਥੱਕਦੇ। ਬਾਬਾ ਜੀ ਨੂੰ ਪੁੱਛਣਾ, ਮਹਾਰਾਜ ਉਹ ਸ਼ੇਰ ਮਿਲਿਆ ਸੀ ਤੁਹਾਨੂੰ, ਕੀ ਗੱਲ? ਉਹ ਕਹਿੰਦੇ ਮੈਂ ਸਾਹਮਣੇ ਆ ਗਿਆ ਇੱਕਦਮ, ਕਬਜੇ ਨੂੰ ਹੱਥ ਪਾਇਆ ਤੇ ਉਹ ਆਪਣੇ ਰਾਹ ਤੁਰ ਪਿਆ, ਮੈਂ ਆਪਣੇ ਰਾਹ ਤੁਰ ਪਿਆ। ਉਹਨੂੰ ਮੈਨੂੰ ਨਹੀਂ ਕੱਖ ਆਖਿਆ, ਮੈਂ ਉਹਨੂੰ ਨਹੀਂ ਕੁਛ ਆਖਿਆ। ਇੱਦਾਂ ਦਾ ਉਹਨਾਂ ਦਾ ਬੜਾ ਹੀ ਨਿਮਰਤਾ ਵਾਲਾ ਸੁਭਾਅ ਹੈ। ਤੇ ਸੱਤ ਚੋਟੀਆਂ ਨੇ, ਮਹਾਰਾਜ ਦੱਸ ਰਹੇ ਹਨ ਉਹਦੀਆਂ ਨਿਸ਼ਾਨੀਆਂ ਪਰਬਤ ਦੀਆਂ।
ਸਪਤ ਸਰਿੰਗ ਤਿਹ ਨਾਮ ਕਹਾਵਾ।
ਸਪਤ ਸ੍ਰਿੰਗ ਸੱਤ ਚੋਟੀਆਂ ਵਾਲਾ ਨਾਮ ਉਸ ਦਾ ਕਿਹਾ ਜਾਂਦਾ ਹੈ।
ਪੰਡ ਰਾਜ ਜਹ ਜੋਗ ਕਮਾਵਾ।
ਪਾਂਡੋ ਰਾਜੇ ਜਦੋਂ ਜਿੱਤ ਗਏ ਸੀ ਨਾ ਮਹਾਭਾਰਤ ਦਾ ਯੁੱਧ, ਇਹ ਕਹਿੰਦੇ ਵੀ ਮਾਰਤਾ ਸਾਰਾ ਟੱਬਰ ਤੇ ਹੁਣ ਕੀ ਰਾਜ ਕਰਕੇ ਕਰਨਾ, ਚਲੋ ਜੰਗਲਾਂ ਨੂੰ ਚੱਲੀਏ। ਤੇ ਇਹ ਵੀ ਇੱਧਰ ਆ ਗਏ ਸੀ, ਫਿਰ ਤੇ ਬਰਫ਼ 'ਚ ਹੀ ਗਲ ਕੇ ਮਰੇ ਸੀ। ਇਕੱਲਾ ਯੁਧਿਸ਼ਠਰ ਪਾਰ ਹੋਇਆ ਸੀਗਾ। ਉੱਥੇ ਇੱਕ ਸਵਰਗ ਦਵਾਰ ਵੀ ਕਹਿੰਦੇ ਆ, ਮੈਂ ਨਹੀਂ ਬਣਾਇਆ, ਪੁੱਛ ਲਿਓ ਜਾ ਕੇ, ਉੱਥੇ ਬਦਰੀਨਾਥ ਤੋਂ ਅੱਗੇ ਜਾ ਕੇ ਆ। ਕਹਿੰਦੇ ਯੁਧਿਸ਼ਠਰ ਉੱਧਰ ਯੁਧਿਸ਼ਠਰ ਉੱਧਰੋਂ ਦੀ ਗਿਆ ਸਵਰਗਾਂ ਨੂੰ। ਯੁਧਿਸ਼ਠਰ ਨੂੰ ਬਰਫ਼ ਪਤਾ ਕਿਉਂ ਨਹੀਂ ਗਾਲ ਸਕੀ? ਕਿਉਂਕਿ ਯੁਧਿਸ਼ਠਰ ਨੇ ਆਪਣੀ ਜ਼ਿੰਦਗੀ ਵਿੱਚ ਕਦੇ ਝੂਠ ਨਹੀਂ ਸੀ ਬੋਲਿਆ। ਇਹ ਚੀਜ਼ ਉਹਨੂੰ ਲੈ ਕੇ ਗਈ। ਬਾਕੀ ਪੰਜੇ ਪਾਂਡਵ ਗਲ ਗਏ। ਇੱਕ ਦਰੋਪਦੀ ਦਾ ਪੁਲ ਵੀ ਹੈਗਾ ਉੱਥੇ। ਤੇ ਇਹ ਪੰਜ ਪੰਡ ਰਾਜ ਜਿਹ ਜੋਗ ਕਮਾਵਾ, ਮਹਾਰਾਜ ਕਹਿੰਦੇ ਪਾਂਡੋ ਰਾਜਿਆਂ ਨੇ ਜਿੱਥੇ ਯੋਗ ਕਮਾਇਆ ਸੀਗਾ,
ਤਹ ਹਮ ਅਦਕ ਤਪਸਿਆ ਸਾਧੀ।
ਤੇ ਹਮ ਅਧਕ ਤਪੱਸਿਆ ਸਾਧੀ, ਉਸ ਥਾਂ ਤੇ ਮਹਾਰਾਜ ਕਹਿੰਦੇ ਹੇਮਕੁੰਟ ਸਾਹਿਬ ਪਰਬਤ ਤੇ ਅਸੀਂ ਬਹੁਤ ਅਧਕ ਤਪੱਸਿਆ ਸਾਧਨਾ ਕਰਨਾ ਕੀਤੀ।
ਮਹਾਕਾਲ ਕਾਲ ਕਾ ਆਰਾਧੀ।
ਇੱਥੇ ਸਾਧ ਸੰਗਤ ਜੀ ਬਹੁਤ ਜ਼ਿਆਦਾ ਕਹਿੰਦੇ ਵੀ ਮਹਾਰਾਜ ਕਾਲਕਾ ਦੇ ਆਰਾਧੀ ਹੋਏ, ਤੇ ਉਹਨਾਂ ਦਾ ਪਤਾ ਸ਼ੰਕਾ ਕੀ ਹੈ? ਕਹਿੰਦੇ ਆਰਾਧੀ ਇਸਤਰੀ ਲਿੰਗ ਹੈ, ਇਸ ਕਰਕੇ ਦੇਵੀ ਦਾ ਵਾਚਕ ਹੈ। ਅੱਛਾ, ਮੈਂ ਤੁਹਾਨੂੰ ਦੋ ਪ੍ਰਸ਼ਨ ਕਰਦਾ। ਰਾਹ ਜਾਂਦੇ ਨੂੰ ਤੁਸੀਂ ਕੀ ਕਹਿੰਦੇ ਆ? ਰਾਹੀ। ਤੇ ਕੀ ਉਹ ਰਾਹ ਤੇ ਤੁਰਿਆ ਜਾਂਦਾ ਜਨਾਨੀ ਬਣ ਜਾਂਦਾ? ਦੱਸੋ। ਬਹੁਤ ਜ਼ਿਆਦਾ ਦਾਨ ਕਰਨ ਵਾਲੇ ਨੂੰ ਤੁਸੀਂ ਕੀ ਕਹਿੰਦੇ ਆ? ਦਾਨੀ। ਤੇ ਫਿਰ ਕੀ ਉਹ ਇਸਤਰੀ ਬਣ ਜਾਂਦਾ? ਮੂਰਖਤਾਈ ਵਾਲੀਆਂ ਗੱਲਾਂ ਐਵੇਂ ਹੀ। ਤੇ ਅਫਸੋਸ ਵੀ ਸਿੱਖਾਂ ਨੂੰ ਵੀ ਅੱਗੇ ਪਤਾ ਹੈ ਨਹੀਂ, ਭਰਮ ਜਾਂਦੇ। ਆਪਣੇ ਵੱਲੋਂ ਬੜੇ ਵਿਆਕਰਣ ਦੇ ਮਾਹਰ ਹੋ ਹੋ ਕੇ ਕਹਿੰਦੇ ਜੀ ਵੇਖੋ ਜੀ ਆਰਾਧੀ, ਤੇ ਆਰਾਧਨਾ ਕਰਨ ਵਾਲੇ ਨੂੰ ਕੀ ਕਹਿੰਦੇ ਆ? ਆਰਾਧੀ। ਤੇ ਐਵੇਂ ਹੀ ਆਪਣੇ ਕੋਲੋਂ ਹੀ ਢਕਵੰਜ ਰਚੀ ਜਾਣੇ। ਮਹਾਰਾਜ ਕਹਿੰਦੇ ਆ ਮਹਾਕਾਲ, ਜਿਹੜਾ ਮਹਾਕਾਲ ਹੈ ਨਾ ਪਰਮੇਸ਼ਰ, ਕਾਲ ਕਾ, ਜਿਹੜਾ ਕਾਲ ਦਾ ਵੀ ਕਾ ਅੰਤ ਕਰ ਦਿੰਦਾ, ਉਹਦੀ ਆਰਾਧਨਾ ਕੀਤੀ ਅਸੀਂ।
ਕਾਲ ਸਭ ਨੂੰ ਖਾ ਜਾਂਦਾ ਹੈ, ਜੇ ਨਹੀਂ ਖਾਂਦਾ ਤੇ ਇੱਕ ਵਾਹਿਗੁਰੂ ਨੂੰ ਨਹੀਂ ਕਾਲ ਖਾ ਸਕਦਾ, ਕਿਉਂਕਿ ਪਰਮੇਸ਼ਰ ਨੇ ਬਣਾਇਆ ਕਾਲ। ਉਹਦੇ ਸਰੂਪ ਵਿੱਚ ਕਾਲ ਦਾ ਪ੍ਰਭਾਵ ਹੈ ਹੀ ਨਹੀਂ। ਨਾ ਉਹ ਬੁੱਢਾ ਹੈ, ਨਾ ਉਹ ਜਵਾਨ ਹੈ, ਨਾ ਉਹ ਬਾਲਾ ਹੈ, ਉਹ ਇੱਕ ਜਿਹਾ ਹੈ। ਉੱਥੇ ਸੂਰਜ ਨਹੀਂ ਚੜ੍ਹਦਾ, ਉੱਥੇ ਰਾਤ ਨਹੀਂ ਪੈਂਦੀ। ਸਾਧ ਸੰਗਤ ਜੀ, ਆ ਸਾਡੇ ਕੋਲ ਹੀ ਸਮਿਆਂ ਦਾ ਪ੍ਰਭਾਵ ਹੈ। ਮਾਰ ਭੱਜੇ ਫਿਰਦੇ ਹੋ, ਦਿਨ ਚੜ੍ਹ ਗਿਆ, ਰਾਤ ਪੈ ਗਈ, ਆ ਜਾਓ, ਚੱਲ ਜਾਓ, ਇਹ ਸੰਸਾਰ ਹੈ, ਚੱਲ ਰਿਹਾ ਹੈ। ਪਰ ਵਾਹਿਗੁਰੂ ਦੇ ਸਰੂਪ ਵਿੱਚ ਨਾ ਦਿਨ ਹੈ ਨਾ ਰਾਤ ਹੈ, ਉਹ ਇੱਕ ਜਿਹਾ ਹੈ। ਮਹਾਰਾਜ ਕਹਿੰਦੇ ਜਿਹੜਾ ਕਾਲ ਦਾ ਵੀ ਅੰਤ ਕਰ ਦਿੰਦਾ ਨਾ ਪਰਮੇਸ਼ਰ, ਮੈਂ ਉਹਦੀ ਆਰਾਧਨਾ ਕੀਤੀ ਹੈ। ਜੇ ਦੇਵੀ ਦੀ ਆਰਾਧਨਾ ਨਾਲ ਲਿਖੀ ਹੋਵੇ, ਚਲੋ ਮੰਨ ਲਓ ਉਹਨਾਂ ਦੀ ਗੱਲ, ਅੱਗੇ ਸਪਸ਼ਟ ਮਹਾਰਾਜ ਨੇ ਹੋਰ ਕਰ ਦੇਣਾ। ਜੇ ਮੰਨ ਲਈਏ ਤੇ ਪਰ ਅਗਲੀ ਗੱਲ ਜਿਹੜੀ ਆ ਨਾ ਉਹ ਖਰੀ ਨਹੀਂ ਉਤਰਦੀ। ਫਿਰ ਗੁਰੂ ਸਾਹਿਬ ਕਹਿੰਦੇ ਆ ਵੀ ਮੈਂ ਉਹਦੇ ਸਰੂਪ ਦੀ ਆਰਾਧਨਾ ਕੀਤੀ ਜੋ ਨਿਰੰਕਾਰ ਕਾਲ ਦਾ ਵੀ ਅੰਤ ਕਰ ਦਿੰਦਾ ਹੈ।
ਇਹ ਬਿਧ ਕਰਤ ਤਪਸਿਆ ਭਇਓ।
ਮਹਾਰਾਜ ਕਹਿੰਦੇ ਤਪੱਸਿਆ ਕਰਦਿਆਂ ਹੋਇਆਂ ਇਸ ਤਰੀਕੇ ਦੀ ਅਵਸਥਾ ਹੋ ਗਈ। ਕਿਹੜੀ? ਮਹਾਰਾਜ ਦੱਸਦੇ ਹਨ,
ਦੁਐ ਤੇ ਏਕ ਰੂਪ ਹਵੈ ਗਇਓ।
ਦ્વੈਤੇ ਏਕ ਰੂਪ ਹਵੈ ਗਇਓ। ਤੇ ਜੇ ਭਲਾ ਮਹਾਰਾਜ ਨੇ ਦੇਵੀ ਦੀ ਆਰਾਧਨਾ ਕੀਤੀ ਹੁੰਦੀ ਤੇ ਫਿਰ ਮਹਾਰਾਜ ਨੂੰ ਕਹਿਣਾ ਪੈਣਾ ਸੀ ਤ੍ਰੈ ਤੇ ਏਕ ਰੂਪ ਹਵੈ ਗਇਓ, ਕਿਉਂਕਿ ਇੱਕ ਦੇਵੀ, ਇੱਕ ਪਰਮੇਸ਼ਰ, ਇੱਕ ਮਹਾਰਾਜ, ਤ੍ਰੈ ਹੀ ਹੋਣੇ ਸੀ ਨਾ। ਪਰ ਮਹਾਰਾਜ ਨੇ ਕਿਹਾ ਦ્વੈਤੇ ਏਕ ਰੂਪ ਹਵੈ ਗਇਓ, ਅਸੀਂ ਦੋਹਾਂ ਤੋਂ ਇੱਕ ਰੂਪ ਹੋ ਗਏ, ਪਰਮੇਸ਼ਰ ਰੂਪ ਹੋ ਗਏ ਅਸੀਂ। ਇੱਥੇ ਮਹਾਰਾਜ ਵੇਖ ਲਓ ਆਪ ਦੱਸ ਰਹੇ ਸੱਚੇ ਪਾਤਸ਼ਾਹ ਹਜ਼ੂਰ ਕਹਿੰਦੇ ਨੇ ਇਹ ਬਿਧ ਕਰਤ ਤਪੱਸਿਆ ਭਇਓ, ਤਪੱਸਿਆ ਕਰਦਿਆਂ ਕਰਦਿਆਂ ਸਾਡੀ ਉਹ ਬਿਧ ਅਵਸਥਾ ਹੋ ਗਈ ਕਿ ਦ્વੈਤੇ ਏਕ ਰੂਪ ਹਵੈ ਗਇਓ, ਅਸੀਂ ਦੋਹਾਂ ਤੋਂ ਇੱਕ ਰੂਪ ਹੋ ਗਏ। ਸਾਡਾ ਹੋਰ ਕੋਈ ਜਿਵੇਂ ਬੂੰਦ ਸਾਗਰ 'ਚ ਮਿਲ ਕੇ ਸਾਗਰ ਹੋ ਜਾਂਦੀ ਹੈ, ਮਹਾਰਾਜ ਕਹਿੰਦੇ ਉਹ ਨਿਰੰਕਾਰ ਰੂਪ ਹੋ ਗਏ।
ਤਾਤ ਮਾਤ ਮੁਰ ਅਲਖ ਅਰਾਧਾ।
ਹੁਣ ਮਹਾਰਾਜ ਧਰਤੀ ਦੀ ਦੱਸਦੇ ਆ ਵੀ ਜਿੱਥੇ ਅਸੀਂ ਜਾਣਾ ਸੀ, ਕਿੱਥੇ ਜਾਣਾ ਅਸੀਂ, ਉਹ ਦੱਸ ਰਹੇ ਮਹਾਰਾਜ। ਹਜ਼ੂਰ ਕਹਿੰਦੇ ਮੇਰੇ ਸਤਿਕਾਰਯੋਗ ਪਿਤਾ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮਹਾਰਾਜ, ਤਾਤ ਪਿਤਾ ਨੂੰ ਕਹਿੰਦੇ ਆ, ਤੇ ਸਾਡੇ ਮਾਤਾ ਸ਼੍ਰੀ ਮਾਤਾ ਗੁਜਰ ਕੌਰ ਜੀ ਨਾ ਲਖੇ ਜਾਣ ਵਾਲੇ ਪਰਮੇਸ਼ਰ ਦੀ ਉਹਨਾਂ ਨੇ ਆਰਾਧਨਾ ਕੀਤੀ। ਸ਼੍ਰੀ ਮਾਤਾ ਗੁਜਰ ਕੌਰ ਜੀ, ਸਾਧ ਸੰਗਤ ਜੀ, ਮਾਤਾ ਜੀ ਦਾ ਸਿਦਕ ਵੇਖੋ, ਗੁਰੂਦੇਵ ਨੇ ਇੰਨਾ ਲੰਮਾ ਸਮਾਂ ਬਾਬਾ ਬਕਾਲਾ ਸਾਹਿਬ ਭੋਰਾ ਸਾਹਿਬ ਵਿੱਚ ਮਹਾਰਾਜ ਤਪੱਸਿਆ ਸਾਧਨਾ ਕੀਤੀ ਹੈ। ਸ਼੍ਰੀ ਮਾਤਾ ਗੁਜਰ ਕੌਰ ਜੀ ਪ੍ਰਸ਼ਾਦ ਪਾਣੀ ਦਾ ਧਿਆਨ ਰੱਖਦੇ, ਹਜ਼ੂਰ ਦੀ ਧਿਆਨ ਵਿੱਚ ਸਾਧਨਾ ਵਿੱਚ ਕੋਈ ਵਿਘਨ ਨਾ ਪਵੇ ਪਹਿਰਾ ਰੱਖਦੇ, ਆਪ ਦਸਮ ਦਵਾਰ ਵਿੱਚ ਸੁਰਤ ਚਾੜ੍ਹ ਕੇ ਨਾਮ ਜਪਦੇ। ਦੇਰ ਸਮਾਂ ਹੋ ਗਿਆ ਸੀ ਜਦੋਂ ਫਿਰ ਸ਼੍ਰੀ ਮਾਤਾ ਨਾਨਕੀ ਜੀ ਨੇ ਆਖਣਾ ਕਿ ਤੁਹਾਡੇ ਪਿਤਾ ਸਤਿਗੁਰਾਂ ਆਖਿਆ ਸੀ ਤੁਹਾਡੇ ਘਰ ਬਹੁਤ ਬਲੀ ਪੁੱਤਰ ਪੈਦਾ ਹੋਵੇਗਾ, ਉਹ ਸਮਾਂ ਕਦੋਂ ਆਊਗਾ? ਤੇ ਮਹਾਰਾਜ ਨੇ ਆਖਣਾ, ਮਾਤਾ ਜੀ ਪਿਤਾ ਜੀ ਦਾ ਕਿਹਾ ਹੋਇਆ ਵਾਕ ਸੱਤ ਹੋਵੇਗਾ, ਉਡੀਕ ਕਰੋ, ਉਹ ਸਮਾਂ ਆਵੇਗਾ। ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਵਿਆਹ ਕਾਰਜ ਪਤਾ ਕਿੰਨੀ ਉਮਰ ਵਿੱਚ ਹੋਇਆ ਸੀ? ਨੌ ਸਾਲ ਦੀ ਆਯੂ ਵਿੱਚ। ਨੌ ਸਾਲ ਦੀ ਆਯੂ ਵਿੱਚ ਗੁਰੂ ਦੇਵ ਦਾ ਆਨੰਦ ਕਾਰਜ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਕੀਤਾ ਸੀ। ਸੱਚੇ ਪਾਤਸ਼ਾਹ ਮਹਾਰਾਜ ਇੰਨੀ ਤਪੱਸਿਆ ਸਾਧਨਾ ਕੀਤੀ। ਮਹਾਰਾਜ ਕਹਿੰਦੇ ਸਾਡੇ ਸ਼੍ਰੀ ਮਾਤਾ ਗੁਜਰ ਕੌਰ ਜੀ ਨੇ ਪਰਮੇਸ਼ਰ ਦੀ ਆਰਾਧਨਾ ਕਰਨਾ ਕੀਤੀ।
ਬਹੁ ਬਿਧ ਜੋਗ ਸਾਧਨਾ ਸਾਧਾ।
ਬਹੁਤ ਤਰੀਕੇ ਨਾਲ ਮਾਤਾ ਜੀ ਨੇ ਯੋਗ ਸਾਧਨਾ ਸਾਧਨਾ ਕੀਤੀ।
ਤਿਨ ਜੋ ਕਰੀ ਅਲਖ ਕੀ ਸੇਵਾ।
ਨਾ ਲਖੇ ਜਾਣ ਵਾਲੇ ਪਰਮੇਸ਼ਰ ਦੀ ਜਦੋਂ ਸਾਡੇ ਮਾਤਾ ਪਿਤਾ ਜੀ ਨੇ ਇਸ ਪ੍ਰਕਾਰ ਬੜੀ ਸ਼ਰਧਾ ਨਾਲ ਭਾਵਨਾ ਨਾਲ ਸੇਵਾ ਕੀਤੀ,
ਤਾ ਤੇ ਭਏ ਪ੍ਰਸੰਨ ਗੁਰਦੇਵਾ।
ਤਾਂ ਤੇ ਉਹਨਾਂ ਦੀ ਸੇਵਾ ਤੋਂ, ਉਹਨਾਂ ਦੇ ਭਜਨ ਤੋਂ, ਉਹਨਾਂ ਦੀ ਬੰਦਗੀ ਤੋਂ ਗੁਰੂ ਦੇਵਾ ਪੂਜਨੀਕ ਪਰਮੇਸ਼ਰ ਜਿਹੜੇ ਸੀ ਨਾ ਗੁਰੂ ਸਰੂਪ, ਉਹ ਪ੍ਰਸੰਨ ਹੋ ਗਏ।
ਤਿਨ ਪ੍ਰਭ ਜਬ ਆਇਸ ਮੋਹਿ ਦੀਆ।
ਮਹਾਰਾਜ ਕਹਿੰਦੇ ਫਿਰ ਜਦੋਂ ਸਾਡੇ ਪਿਤਾ ਜੀ ਨੇ ਇਹ ਵਰ ਮੰਗਿਆ ਕਿ ਸਾਡੇ ਘਰ ਵਿੱਚ ਆਪ ਅਵਤਾਰ ਲਵੋ ਆ ਕਰਕੇ, ਹਜ਼ੂਰ ਕਹਿੰਦੇ ਨੇ ਤਦੋਂ ਸਾਨੂੰ ਅਕਾਲ ਪੁਰਖ ਵਾਹਿਗੁਰੂ ਨੇ ਆਗਿਆ ਦਿੱਤਾ।
ਤਬ ਹਮ ਜਨਮ ਕਲੂ ਮਹਿ ਲੀਆ।
ਤਦੋਂ ਅਸੀਂ ਕਲਯੁਗ ਦੇ ਅੰਦਰ ਜਨਮ ਲੈਣ ਲਈ, ਅਵਤਾਰ ਧਾਰਨ ਲਈ ਮਹਾਰਾਜ ਕਹਿੰਦੇ ਤਿਆਰ ਹੋਏ, ਵਾਹਿਗੁਰੂ ਦਾ ਹੁਕਮ ਹੋਣ ਕਰਕੇ।
ਚਿਤ ਨਾ ਭਇਓ ਹਮਰੋ ਆਵਨ ਕਹੈ।
ਹਜ਼ੂਰ ਨੇ ਆਪਣੇ ਮਨ ਦੀ ਰਾਏ ਲਿਖੀ ਹੈ। ਮਹਾਰਾਜ ਕਹਿੰਦੇ ਸਾਡਾ ਚਿੱਤ ਨਹੀਂ ਸੀ ਕਰਦਾ ਇੱਥੇ ਆਉਣ ਨੂੰ, ਕਿਉਂਕਿ ਮਾਤ ਲੋਕ ਤੇ ਤਾਂ ਫਿਰ ਦੁੰਦਵਾਦ ਹੀ ਹੈ ਨਾ। ਮਹਾਰਾਜ ਜੀ ਕਹਿੰਦੇ ਵੀ ਉਹ ਆਨੰਦ, ਉਹ ਸੁੱਖ ਅਸੀਂ ਭਜਨ ਕਰ ਰਹੇ ਸੀ। ਚਿੱਤ ਨਾ ਭਇਓ ਹਮਰੋ ਆਵਨ ਕੈ, ਸਾਡਾ ਚਿੱਤ ਨਹੀਂ ਸੀ ਕਰਦਾ ਆਉਣ ਵਾਸਤੇ।
ਚੁਭੀ ਰਹੀ ਸਰੁਤ ਪ੍ਰਭ ਚਰਨਨ ਮਹਿ।
ਸਾਡੀ ਸੁਰਤ ਜਿਹੜੀ ਸੀ ਪ੍ਰਭੂ ਦੇ ਚਰਨਾਂ ਵਿੱਚ ਚੁਭੀ ਪਈ ਸੀ, ਭਾਵ ਮਿਲੀ ਪਈ ਸੀ। ਵਾਹਿਗੁਰੂ ਦੇ ਚਰਨਾਂ ਵਿੱਚ ਇਕਤਾ ਪਾ ਚੁੱਕੇ ਸਾਂ, ਉਸ ਆਨੰਦ ਨੂੰ ਛੱਡਣ ਨੂੰ ਸਾਡਾ ਚਿੱਤ ਨਹੀਂ ਸੀ ਕਰਦਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਆ, ਕਿਉਂਕਿ ਸਾਧ ਸੰਗਤ ਜੀ ਜਦੋਂ ਸਰੀਰ ਮਿਲਦਾ ਹੈ ਨਾ, ਭਾਵੇਂ ਗੁਰੂ ਸਾਹਿਬ ਹਰ ਵੇਲੇ ਮਹਾਰਾਜ ਜੀ ਉਸ ਆਨੰਦ ਵਿੱਚ ਹੀ ਹਨ, ਪ੍ਰਕਾਸ਼ ਸਰੂਪ ਹਨ ਸੱਚੇ ਪਾਤਸ਼ਾਹ, ਪਰ ਫਿਰ ਵੀ ਸਰੀਰ ਦਾ ਵਖਰੇਵਾਂ ਮਹਾਰਾਜ ਜੀ ਆਪ ਪਰਮੇਸ਼ਰ ਰੂਪ ਨੇ ਸੱਚੇ ਪਾਤਸ਼ਾਹ ਜੀ। ਪਰ ਹਜ਼ੂਰ ਕਹਿੰਦੇ ਸਾਡਾ ਉਦੋਂ ਇੰਨਾ ਆਨੰਦ ਸੀਗਾ, ਉਸ ਆਨੰਦ ਨੂੰ ਛੱਡਣ ਨੂੰ ਸਾਡਾ ਚਿੱਤ ਨਹੀਂ ਸੀ ਕਰਦਾ।
ਜਿਉ ਤਿਉ ਪ੍ਰਭ ਹਮ ਕੋ ਸਮਝਾਇਓ,
ਜਿਵੇਂ ਵੀ ਮਹਾਰਾਜ ਕਹਿੰਦੇ ਨੇ ਸਾਨੂੰ ਵਾਹਿਗੁਰੂ ਜੀ ਨੇ ਸਮਝਾਉਣਾ ਕੀਤਾ,
ਇਮ ਕਹਿ ਕੈ ਇਹ ਲੋਕ ਪਠਾਇਓ।
ਤੇ ਇਸ ਤਰ੍ਹਾਂ ਕਹਿ ਕੇ ਸਾਨੂੰ ਇਸ ਮਾਤ ਲੋਕ ਵਿੱਚ ਵਾਹਿਗੁਰੂ ਨੇ ਭੇਜਣਾ ਕੀਤਾ।
ਅਕਾਲ ਪੁਰਖ ਬਾਚ ਇਸ ਕੀਟ ਪ੍ਰਤ।
ਵੇਖੋ ਸਤਿਗੁਰੂ ਜੀ ਦੀ ਨਿਮਰਤਾ, ਹਜ਼ੂਰ ਆਪਣੀ ਕਲਮ ਨਾਲ ਲਿਖ ਰਹੇ ਨੇ ਅਕਾਲ ਪੁਰਖ ਬਾਚ। ਇਹ ਅੱਗੇ ਬਚਨ ਜਿਹੜੇ ਆ ਨਾ ਅਕਾਲ ਪੁਰਖ ਵਾਹਿਗੁਰੂ ਦੇ ਆ, ਜੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਹੋਏ ਆ। ਤੇ ਮਹਾਰਾਜ ਨੇ ਕਿਹਾ ਇਸ ਕੀਟ ਪ੍ਰਤ, ਸਾਡੀ ਰਸਨਾ ਨਹੀਂ ਕਹਿ ਸਕਦੀ। ਧੰਨ ਸੱਚੇ ਪਾਤਸ਼ਾਹ ਇੰਨੀ ਨਿਮਰਤਾ ਆਪਣੇ ਆਪ ਨੂੰ ਹਜ਼ੂਰ ਇਉਂ ਕਹਿੰਦੇ ਆ ਸਤਿਗੁਰੂ ਜੀ, ਅਸੀਂ ਤਾਂ ਥੋੜੀ ਜੀ ਵਡਿਆਈ ਸਾਨੂੰ ਮਿਲ ਜੇ ਅਸੀਂ ਸਮਾਉਂਦੇ ਨਹੀਂ। ਆਪ ਪਰਮੇਸ਼ਰ ਸਰੂਪ ਗੁਰੂ ਗੋਬਿੰਦ ਸਿੰਘ ਸਾਹਿਬ ਸਾਨੂੰ ਨਿਮਰਤਾ ਸਿਖਾਈ ਹੈ ਸਤਿਗੁਰਾਂ ਜੀ ਨੇ। ਮਹਾਰਾਜ ਕਹਿੰਦੇ ਮੇਰੇ ਪ੍ਰਤੀ ਅਕਾਲ ਪੁਰਖ ਵਾਹਿਗੁਰੂ ਨੇ ਹੁਕਮ ਕੀਤਾ, ਕਿਉਂਕਿ ਹਜ਼ੂਰ ਨੇ ਕਿਹਾ ਜਦੋਂ ਇਸ ਅਧਿਆਇ ਦੇ ਅਖੀਰ ਵਿੱਚ ਮਹਾਰਾਜ ਸਾਰਿਆਂ ਦਾ ਹੁਣ ਜ਼ਿਕਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਰਨਾ ਹੈ, ਹਜ਼ੂਰ ਨੇ ਫਿਰ ਕਹਿਣਾ ਕਿ ਤਪ ਸਾਧਤ ਹਰ ਮੋਹਿ ਬੁਲਾਇਓ, ਤਪੱਸਿਆ ਸਾਧਦਿਆਂ ਫਿਰ ਮੈਨੂੰ ਵਾਹਿਗੁਰੂ ਨੇ ਬੁਲਾਉਣਾ ਕੀਤਾ। ਹੁਣ ਅਕਾਲ ਪੁਰਖ ਵਾਹਿਗੁਰੂ ਜੀ ਕੀ ਕਹਿੰਦੇ ਆ ਉਹ ਸਤਿਗੁਰੂ ਜੀ ਦੱਸਦੇ ਹਨ।
ਚੌਪਈ ਜਬ ਪਹਿਲੇ ਹਮ ਸ੍ਰਿਸ਼ਟ ਬਨਾਈ,
ਵਾਹਿਗੁਰੂ ਜੀ ਕਹਿੰਦੇ ਵੀ ਜਦੋਂ ਅਸੀਂ ਪਹਿਲਾਂ ਸ੍ਰਿਸ਼ਟੀ ਬਣਾਈ ਸੀਗੀ,
ਦਈਅਤ ਰਚੇ ਦੁਸ਼ਟ ਦੁਖਦਾਈ।
ਉਹ ਦੈਂਤ ਰਚ ਦਿੱਤੇ ਤੇ ਉਹ ਤੇ ਬੜੇ ਦੁਸ਼ਟ ਨਿਕਲੇ, ਬਹੁਤ ਜ਼ਿਆਦਾ ਦੁਖਦਾਈ ਹੋਏ। ਉਹ ਤਾਂ ਕਿਉਂ ਹੋਏ ਮਹਾਰਾਜ ਦੱਸਦੇ ਹਨ,
ਤੇ ਭੁਜ ਬਲ ਬਬਰੇ ਹਵੈ ਗਏ,
ਉਹ ਬਾਹਾਂ ਦੇ ਬਲ 'ਚ ਹੀ ਕਮਲੇ ਹੋ ਗਏ ਵੀ ਮੇਰੇ 'ਚ ਜ਼ੋਰ ਜ਼ਿਆਦਾ, ਆਪਸ 'ਚ ਹੀ ਲੜ ਲੜ ਮਰੇ, ਕਦੇ ਦੇਵਤਿਆਂ ਨੂੰ ਭਜਾਤਾ, ਕਦੇ ਦੇਵਤਿਆਂ ਜਿੱਤ ਲਏ। ਇਸ ਤਰ੍ਹਾਂ ਮਹਾਰਾਜ ਕਹਿੰਦੇ ਤੇ ਭੁਜ ਬਲ ਬਬਰੇ ਹਵਾ ਗਏ। ਬਬਰਾ ਕਹਿੰਦੇ ਕਮਲੇ ਨੂੰ, ਮਹਾਰਾਜ ਕਹਿੰਦੇ ਬਾਹਾਂ ਦੇ ਜ਼ੋਰ 'ਚ ਹੀ ਕਮਲੇ ਹੋ ਗਏ।
ਪੂਜਤ ਪਰਮ ਪੁਰਖ ਰਹਿ ਗਏ।
ਪਰਮ ਪੁਰਖ ਵਾਹਿਗੁਰੂ ਦੀ ਪੂਜਾ ਕਰਨ ਤੋਂ, ਇੱਕ ਅਕਾਲ ਪੁਰਖ ਦਾ ਨਾਮ ਜਪਣ ਤੋਂ ਰਹਿ ਹੀ ਗਏ।
ਤੇ ਹਮ ਤਮਕ ਤਨਕ ਮੋ ਖਾਪੇ,
ਅਕਾਲ ਪੁਰਖ ਵਾਹਿਗੁਰੂ ਜੀ ਕਹਿੰਦੇ ਆ ਵੀ ਉਹਦੇ ਵਿੱਚ ਥੋੜਾ ਜਿਹਾ ਗੁੱਸਾ ਕਰਕੇ ਅਸੀਂ ਸਾਰੇ ਨਾਸ਼ ਹੀ ਕਰਤੇ, ਸਮਾਪਤੀ ਕਰਤੇ ਦੈਂਤ ਸਾਰੇ।
ਤਿਨ ਕੀ ਠੌਰ ਦੇਵਤਾ ਥਾਪੇ।
ਉਹਨਾਂ ਦੀ ਥਾਂ ਤੇ ਫਿਰ ਦੇਵਤੇ ਥਾਪਤੇ ਵੀ ਸ਼ਿਵ ਜੀ, ਵਿਸ਼ਨੂੰ, ਬ੍ਰਹਮਾ, ਸਾਰੇ ਤੇਤੀ ਕਰੋੜ ਆ ਦੇਵੀ ਦੇਵਤਾ।
ਵੀ ਤੁਸੀਂ ਇੱਕ ਨੂੰ ਮਨਾ ਲਓ, ਬਾਕੀ ਰੁੱਸੇ ਫਿਰੂਗੇ, ਕਿਹਨੂੰ ਕਿਹਨੂੰ ਮਨਾਓਗੇ? ਤੇ ਉਹਨਾਂ ਦੀ ਥਾਂ ਤੇ ਮਹਾਰਾਜ ਕਹਿੰਦੇ ਵੀ ਅਸੀਂ ਦੇਵਤੇ ਥਾਪ ਦਿੱਤੇ।
ਤੇ ਭੀ ਬਲ ਪੂਜਾ ਉਰਝਾਏ।
ਉਹਨਾਂ ਨੇ ਵੀ ਆਪਣੇ ਬਲ ਦੇ ਨਾਲ ਆਪਣੀ ਪੂਜਾ 'ਚ ਹੀ ਫਸਾ ਲਿਆ ਸਾਰਿਆਂ ਨੂੰ। ਮਹਾਰਾਜ ਦੱਸਦੇ ਕੱਲੇ ਕੱਲੇ ਦੀ ਗੱਲ। ਹੁਣ ਵੇਖੋ ਕਈ ਵਾਰੀ ਨਾ ਹੁਣ ਆਹ ਨੈੱਟ ਦਾ ਜ਼ਮਾਨਾ ਤੇ ਉਹ ਕਹਿੰਦੇ ਆ ਜੀ ਸਾਡੀ ਨਿੰਦਾ ਕੀਤੀ ਹੈ, ਪਰ ਅਸੀਂ ਕੀ ਕਰੀਏ? ਇਹ ਸਤਿਗੁਰੂ ਜੀ ਨੇ ਕਿਹਾ ਮੈਂ ਸੱਚ ਬੋਲੂੰਗਾ ਤੇ ਮਿਰਤ ਲੋਕ ਤੇ ਮੈਂ ਚੁੱਪ ਨਹੀਂ ਕਰਕੇ ਰਹਿਣਾ, ਇਹਦਾ ਰੋਜ਼ਾਨਾ ਜੋ ਮੈਨੂੰ ਚੁਕਾਉਣਾ ਪਊਗਾ ਮੈਂ ਚੁਕਾਊਂਗਾ। ਅਕਾਲ ਪੁਰਖ ਵਾਹਿਗੁਰੂ ਜੀ ਨਾਲ ਸਾਨੂੰ ਜੋੜਿਆ ਮਹਾਰਾਜ ਜੀ ਨੇ। ਸਤਿਗੁਰੂ ਜੀ ਕਹਿੰਦੇ ਆ ਵੀ ਫਿਰ ਪੜੋ ਪੰਕਤੀ।
ਤੇ ਭੀ ਬਲ ਪੂਜਾ ਉਰਝਾਏ।
ਉਹਨਾਂ ਨੇ ਵੀ ਆਪਣੇ ਬਲ ਨਾਲ ਨਾ, ਆਪਣੇ ਜ਼ੋਰ ਨਾਲ ਆਪਣੀ ਪੂਜਾ 'ਚ ਹੀ ਲੋਕਾਂ ਨੂੰ ਫਸਾ ਲਿਆ।
ਆਪਨ ਹੀ ਪਰਮੇਸ਼ਰ ਕਹਾਏ।
ਆਪਣੇ ਆਪ ਨੂੰ ਹੀ ਪਰਮੇਸ਼ਰ ਕਹਾਇਆ। ਜੇ ਤੁਸੀਂ ਗਰੁੜ ਪੁਰਾਣ ਚੁੱਕੋ ਨਾ, ਉਹ ਗਰੁੜ ਨੂੰ ਹੀ ਸਭ ਕੁਝ ਪਰਮੇਸ਼ਰ ਲਿਖਿਆ ਹੋਇਆ। ਜੇ ਵਿਸ਼ਨੂੰ ਪੁਰਾਣ ਚੁੱਕ ਲਓ, ਉਹ ਕਹਿੰਦੇ ਸਭ ਕੁਝ ਵਿਸ਼ਨੂੰ ਹੀ। ਅਤੇ ਬ੍ਰਹਮਾ ਦਾ ਚੁੱਕ ਲਓ ਬ੍ਰਹਮ ਪੁਰਾਣ ਤੋਂ, ਉਹ ਕਹਿੰਦੇ ਬ੍ਰਹਮਾ ਤੋਂ ਪਰੇ ਹੈ ਹੀ ਕੋਈ ਨਹੀਂ। ਸ਼ਿਵ ਜੀ ਦਾ ਚੁੱਕ ਲਓ ਸ਼ਿਵ ਪੁਰਾਣ ਤੋਂ, ਉਹ ਕਹਿੰਦਾ ਸਭ ਕੁਝ ਸ਼ਿਵ ਜੀ ਹੈ। ਹਰੇਕ ਦੇ ਉਹ ਗ੍ਰੰਥ ਵਿੱਚ ਉਹਦੀ ਸਿਫਤ ਹੀ ਲਿਖੀ ਹੋਈ ਹੈ। ਮਹਾਰਾਜ ਕਹਿੰਦੇ ਬਲ ਨਾਲ ਆਪੋ ਆਪਣੇ ਜ਼ੋਰ ਨਾਲ ਆਪੋ ਆਪਣੀ ਪੂਜਾ ਵਿੱਚ ਲੋਕਾਂ ਨੂੰ ਫਸਾ ਲਿਆ।
ਮਹਾਦੇਵ ਅਚੁੱਤ ਕਹਾਇਓ।
ਜਿਹੜਾ ਮਹਾਦੇਵ ਹੈ ਨਾ ਸ਼ਿਵ ਜੀ, ਉਹਨੇ ਆਪਣੇ ਆਪ ਨੂੰ ਅਚੁੱਤ ਅਗਿੜ ਪਰਮੇਸ਼ਰ ਅਖਵਾਇਆ ਵੀ ਮੈਂ ਹੀ ਆ ਰੱਬ। ਸਾਧ ਸੰਗਤ ਜੀ, ਆ ਪਿੱਛੇ ਜੇ ਪੁਰਾਣੀ ਹੈ ਗੱਲ, ਉਹਦਾ ਵੀਹ ਕੁ ਸਾਲ ਜਾਂ ਪੰਦਰਾਂ ਸਾਲ ਪੁਰਾਣੀ ਹੋਊਗੀ। ਇੱਕ ਬਾਹਮਣ ਕਹਿੰਦਾ ਵੀ ਮਹਾਰਾਜ ਨੇ ਵੇਖੋ ਕਿਹਾ ਵੀ ਦੇ ਸ਼ਿਵਾ, ਸ਼ਿਵਾ ਨੂੰ ਕਿਹਾ ਬਰ ਮੋਹਿ ਇਹ ਸੁਭ ਕਰ ਮਨ ਤੇ ਕਬਹੂ ਨਾ ਟਰੋ। ਤੇ ਵੇਖ ਲਓ ਮਹਾਰਾਜ ਇੱਥੇ ਕੀ ਕਹਿ ਰਹੇ। ਆਪਾਂ ਚੌਪਈ ਸਾਹਿਬ ਦੀ ਬਾਣੀ ਰੋਜ਼ ਪੜ੍ਹਦੇ ਹਾਂ। ਮਹਾਰਾਜ ਕੀ ਕਹਿੰਦੇ ਆ? ਮਹਾਦੇਵ ਕਉ ਕਹੈ ਤਾਂ ਸਦਾ ਸ਼ਿਵ ਨਿਰੰਕਾਰ ਕਾ ਆ। ਤੇ ਉਹ ਭੇਦ ਨਹੀਂ ਜਾਣਦੇ ਵਾਹਿਗੁਰੂ ਦਾ, ਜਿਹੜੇ ਸ਼ਿਵ ਜੀ ਨੂੰ ਰੱਬ ਮੰਨੀ ਬੈਠੇ ਆ। ਤੇ ਫੇਰ ਸਿੱਖ ਭੁੱਲ ਜਾਣ, ਹਜ਼ੂਰ ਨੇ ਉੱਥੇ ਦੇ ਸ਼ਿਵਾ ਪਰਮੇਸ਼ਰ ਨੂੰ ਕਿਹਾ। ਸ਼ਿਵਾ ਕਹਿੰਦੇ ਆ ਕਲਿਆਣ ਸਰੂਪ ਨੂੰ। ਕਲਿਆਣ ਸਰੂਪ ਕੌਣ ਹੈ? ਅਕਾਲ ਪੁਰਖ ਵਾਹਿਗੁਰੂ। ਹੇ ਵਾਹਿਗੁਰੂ ਮੈਨੂੰ ਇਹ ਵਰ ਦੇ। ਸ਼ਿਵ ਜੀ ਕੋ ਕੀ ਵਰ ਬਣਨਾ? ਸ਼ਿਵ ਜੀ ਤੇ ਮਹਾਰਾਜ ਦੇ ਸਿੱਖਾਂ ਨੂੰ ਲੱਭਦਾ ਫਿਰਦਾ। ਬ੍ਰਹਮ ਗਿਆਨੀ ਕੋ ਖੋਜੈ ਮਹੇਸ਼ਰ। ਮਹਾਰਾਜ ਨੇ ਕਿਹਾ ਵੀ ਸ਼ਿਵ ਜੀ ਲੱਭਦਾ ਫਿਰਦਾ, ਗੁਰੂ ਕਾ ਬ੍ਰਹਮ ਗਿਆਨੀ ਸਿੱਖ ਮਿਲੇ ਤੇ ਮੈਂ ਵੀ ਦਰਸ਼ਨ ਕਰ ਲਵਾਂ।
ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸ਼ਿਵ ਜੀ ਨੂੰ ਅਰਾਧਣਗੇ? ਕਦਾ ਨਹੀਂ ਹੋ ਸਕਦਾ। ਇਹਨਾਂ ਭੁਲੇਖਿਆਂ ਦੇ ਸ਼ਿਕਾਰ ਨਾ ਹੋਇਆ ਕਰੋ। ਤੋ ਮਹਾਰਾਜ ਜੀ ਕਹਿੰਦੇ ਹਨ,
ਬਿਸ਼ਨ ਆਪ ਹੀ ਕੋ ਠਹਿਰਾਇਓ।
ਵਿਸ਼ਨੂੰ ਨੇ ਆਪਣੇ ਆਪ ਨੂੰ ਹੀ ਕਲਿਆਣ ਸਰੂਪ ਪਰਮੇਸ਼ਰ ਠਹਿਰਾ ਲਿਆ ਵੀ ਮੈਂ ਹੀ ਆ ਰੱਬ। ਸਨਾਤਨੀ ਮਤ 'ਚ ਵਿਸ਼ਨੂੰ ਨੂੰ ਹੀ ਰੱਬ ਮੰਨਿਆ ਜਾਂਦਾ। ਮਹਾਰਾਜ ਕਹਿੰਦੇ ਵਿਸ਼ਨੂੰ ਕਹਿੰਦਾ ਵੀ ਮੈਂ ਹੀ ਪਰਮੇਸ਼ਰ ਹਾਂ।
ਬ੍ਰਹਮਾ ਆਪ ਪਾਰ ਬ੍ਰਹਮ ਬਖਾਨਾ।
ਬ੍ਰਹਮਾ ਕਹਿੰਦਾ ਵੀ ਮੈਂ ਪ੍ਰਕਿਰਤੀ ਦੇ ਪਾਰਾਵਾਰ ਤੋਂ ਪਰੇ ਬ੍ਰਹਮ ਸਰੂਪ ਹਾਂ, ਮੈਂ ਹੀ ਬ੍ਰਹਮਾ। ਤੇ ਜਦੋਂ ਬ੍ਰਹਮਾ ਨੂੰ ਆਕਾਸ਼ਬਾਣੀ ਹੋਈ ਨਾ ਵੀ ਬ੍ਰਹਮਾ ਤੈਨੂੰ ਪੈਦਾ ਕਰਨ ਵਾਲੀ ਕੋਈ ਸ਼ਕਤੀ ਹੋਰ ਹੈ, ਹੰਕਾਰ ਨਾ ਕਰ ਐਵੇਂ, ਆ ਜਿਹੜਾ ਕਮਲ ਫੁੱਲ ਹੈ ਨਾ ਤੂੰ ਇਹਦੇ ਚੋਂ ਪੈਦਾ ਹੋਇਆ। ਕਹਿੰਦੇ ਬ੍ਰਹਮਾ ਨੇ ਨਾ ਲੱਤ ਮਾਰੀ ਕਮਲ ਫੁੱਲ ਨੂੰ, ਉਹਦੇ 'ਚ ਡਿੱਗ ਪਿਆ। ਗੂਜਰੀ ਰਾਗ ਵਿੱਚ ਮਹਾਰਾਜ ਕਹਿੰਦੇ, ਨਾਭ ਕਮਲ ਤੇ ਬ੍ਰਹਮਾ ਉਪਜੇ, ਵੇਦ ਪੜ੍ਹੈ ਮੁਖ ਕੰਠ ਸਵਾਰ। ਬ੍ਰਹਮਾ ਨੂੰ ਉਸ ਕਮਲ ਦੀ ਫੁੱਲ ਦੀ ਨਾਲੀ ਦਾ ਹੀ ਅੰਤ ਨਹੀਂ ਆਇਆ। ਹੁਣ ਇਹ ਸਾਖੀਆਂ ਜਿਹੜੀਆਂ ਇਹਨਾਂ ਦੀਆਂ, ਉਹਨਾਂ ਦੇ ਜਵਾਬ ਦਿੱਤੇ ਆ ਮਹਾਰਾਜ ਜੀ ਨੇ। ਸਤਿਗੁਰੂ ਜੀ ਕਹਿੰਦੇ ਵੀ ਬ੍ਰਹਮਾ ਕਹਿੰਦਾ ਵੀ ਮੇਰੇ ਤੋਂ ਪਰੇ ਕੋਈ ਪਰਮੇਸ਼ਰ ਨਹੀਂ, ਸ਼ਿਵ ਜੀ ਕਹਿੰਦਾ ਮੇਰੇ ਤੋਂ ਪਰਾਂ ਨਹੀਂ, ਤੇ ਵਿਸ਼ਨੂੰ ਕਹਿੰਦਾ ਮੈਂ ਹੀ ਮੈਂ ਆ। ਇਹ ਸਾਰੇ ਆਪੋ ਆਪਣੀ ਚ ਫਸ ਗਏ।
ਪ੍ਰਭ ਕੋ ਪ੍ਰਭੂ ਨ ਕਿਨਹੋ ਜਾਣਾ।
ਵਾਹਿਗੁਰੂ ਨੂੰ ਵਾਹਿਗੁਰੂ ਰੂਪ ਕਿਸੇ ਨੇ ਨਹੀਂ ਜਾਣਿਆ।
ਤਬ ਸਾਖੀ ਪ੍ਰਭ ਅਸ਼ਟ ਬਨਾਏ।
ਤਦੋਂ ਵਾਹਿਗੁਰੂ ਨੇ ਨਾ ਅੱਠ ਸ਼ਾਖ ਗਵਾਹੀ ਭਰਨ ਵਾਲੀਆਂ ਚੀਜ਼ਾਂ ਬਣਾਈਆਂ, ਸੂਰਜ, ਚੰਦਰਮਾ ਤੇ ਸਾਧ ਸੰਗਤ ਜੀ ਪਵਨ। ਇਹ ਅੱਠ ਸਾਖੀ ਭਰ ਕੇ ਹਵਾ ਕਿੱਥੋਂ ਚੱਲਦੀ ਹੈ? ਜਿਵੇਂ ਕਬੀਰ ਸਾਹਿਬ ਨੂੰ ਕਿਸੇ ਨੇ ਆ ਕੇ ਕਿਹਾ, ਉਹ ਕਬੀਰ ਐਵੇਂ ਝੂਠ ਮਾਰੀ ਜਾਂਦਾ, ਕਿੱਥੇ ਹੈ ਭਗਵਾਨ ਜਿਹਨੇ ਪਾਇਆ ਹੈ? ਕਬੀਰ ਸਾਹਿਬ ਨੂੰ ਕਹਿੰਦਾ ਵੀ ਕਿੱਥੇ ਹੈ ਪਰਮੇਸ਼ਰ? ਕਬੀਰ ਸਾਹਿਬ ਜੀ ਕਹਿੰਦੇ ਨੇ, ਓਏ ਜੋ ਦੀਸਹਿ ਅੰਬਰ ਤਾਰੇ, ਕਿਨ ਓਏ ਚੀਤੇ ਚੀਤਨ ਹਾਰੇ, ਕਹੋ ਰੇ ਪੰਡਤ ਅੰਬਰ ਕਾ ਸਿਉ ਲਾਗਾ, ਬੂਝੈ ਬੂਝਨ ਹਾਰ ਸੁਭਾਗਾ। ਕਹਿੰਦੇ ਪੰਡਤ ਜੀ ਉਹ ਚਿੱਤਰਕਾਰੀ ਕਿਨ ਕਰਦੀ ਵੀ ਏਡੇ ਸੋਹਣੇ ਤਾਰੇ ਫੱਬ ਰਹੇ ਆ, ਆਕਾਸ਼ ਕਿਹਦੇ ਆਸਰੇ ਤੇ ਟਿਕਿਆ ਹੋਇਆ ਹੈ, ਕਿਨ ਟਿਕਾਇਆ ਉਸ ਆਕਾਸ਼ ਨੂੰ? ਪੰਡਤ ਕਹਿੰਦਾ ਕਬੀਰ ਸਾਹਿਬ ਪਤਾ ਕਿਵੇਂ ਲੱਗਦਾ ਹੈ? ਤੇ ਕਬੀਰ ਸਾਹਿਬ ਕਹਿੰਦੇ, ਹਿਰਦੈ ਰਾਮ ਮੁਖ ਰਾਮੈ ਹੋਏ, ਕਹਿ ਕਬੀਰ ਜਾਣੈਗਾ ਸੋਏ। ਹੁਣ ਅਸੀਂ ਨਾਮ ਤਾਂ ਜਪਣਾ ਨਹੀਂ, ਪਰ ਕਿੰਤੂ ਪਰੰਤੂ ਹੀ ਕਰਦੇ ਰਹਿੰਦੇ ਹਾਂ। ਹਿਰਦੈ ਰਾਮ ਮੁਖ ਰਾਮੈ ਹੋਏ, ਜਿਹਦੇ ਹਿਰਦੇ 'ਚ ਹੀ ਵਾਹਿਗੁਰੂ ਵਾਹਿਗੁਰੂ ਹੁੰਦਾ ਹੋਵੇ, ਮੁਖ ਤੇ ਵੀ ਵਾਹਿਗੁਰੂ ਵਾਹਿਗੁਰੂ ਚੱਲਦਾ ਹੋਵੇ, ਉਹ ਜਾਣੂਗਾ ਇਸ ਗੱਲ ਨੂੰ। ਮਹਾਰਾਜ ਨੇ ਅੱਠ ਸਾਖੀ ਬਣਾ ਦਿੱਤੇ ਗਵਾਹੀ ਭਰਨ ਨੂੰ।
ਸਾਖ ਨਮਿਤ ਦੇਵੇ ਠਹਿਰਾਏ।
ਗਵਾਹੀ ਦੇਣ ਵਾਸਤੇ ਕਿ ਪਰਮੇਸ਼ਰ ਹੈ, ਇਹ ਠਹਿਰਾ ਦਿੱਤੇ, ਬਣਾ ਦਿੱਤੇ।
ਤੇ ਕਹਿ ਕਰੋ ਹਮਾਰੀ ਪੂਜਾ।
ਉਹ ਕਹਿੰਦੇ ਵੀ ਸਾਡੀ ਪੂਜਾ ਹੀ ਕਰੋ।
ਤੁਸੀਂ ਕਿੱਥੇ ਪਰਮੇਸ਼ਰ ਨੂੰ ਲੱਭਦੇ ਫਿਰਦੇ ਵੀ ਸਾਡੀ ਪੂਜਾ ਕਰਨਾ ਕਰੋ।
ਹਮ ਬਿਨ ਅਵਰ ਨ ਠਾਕੁਰ ਦੂਜਾ।
ਸਾਡੇ ਤੋਂ ਬਿਨਾਂ ਤਾਂ ਦੂਜਾ ਠਾਕੁਰ ਪਰਮੇਸ਼ਰ ਹੈ ਹੀ ਨਹੀਂ ਹੈ।
ਪਰਮ ਤਤ ਕੋ ਜਿਨ ਨ ਪਛਾਨਾ।
ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਵੀ ਜਿਨ੍ਹਾਂ ਨੇ ਪਰਮ ਤੱਤ ਪਰਮੇਸ਼ਰ ਨੂੰ, ਸਿਧਾਂਤ ਨੂੰ ਨਹੀਂ ਪਹਿਚਾਣਿਆ,
ਤਿਨ ਕਰ ਈਸਰ ਤਿਨ ਕਹੁ ਮਾਨਾ।
ਉਹਨਾਂ ਨੇ ਉਹਨਾਂ ਨੂੰ ਰੱਬ ਕਰਕੇ ਮੰਨ ਲਿਆ। ਧਿਆਨ ਨਾਲ ਸੁਣਿਓ, ਅੱਗੇ ਪੰਕਤੀਆਂ ਆਉਣੀਆਂ ਫਿਰ ਸਮਝ ਨਹੀਂ ਲੱਗਣੀ। ਫਿਰ ਪੰਕਤੀ ਪੜੋ।
ਤਿਨ ਕਰ ਈਸਰ ਤਿਨ ਕਹੁ ਮਾਨਾ।
ਉਹਨਾਂ ਨੇ ਮਹਾਰਾਜ ਕਹਿੰਦੇ ਕਿੰਨਾਂ ਨੇ? ਜਿਨ੍ਹਾਂ ਨੇ ਪਰਮੇਸ਼ਰ ਪਰਮ ਤੱਤ ਨੂੰ ਨਹੀਂ ਨਾ ਜਾਣਿਆ, ਵੀ ਨਾਮ ਜਪਣਾ ਨਹੀਂ ਜਾਣਿਆ, ਉਹਨਾਂ ਨੇ ਫਿਰ ਈਸ਼ਰ ਕਰਕੇ ਮੰਨਿਆ, ਪਰਮੇਸ਼ਰ ਕਰਕੇ ਮੰਨਿਆ। ਕਿਹਨੂੰ? ਚੰਦਰਮਾ ਨੂੰ, ਹਵਾ ਨੂੰ, ਸੂਰਜ ਨੂੰ। ਉਹ ਕਹਿੰਦੇ ਵੀ ਇਹੀ ਰੱਬ ਹੈ। ਤੇ ਮਹਾਰਾਜ ਦੱਸਦੇ ਹਨ ਅੱਗੇ ਉਹਨਾਂ ਨੇ ਭਈ ਫਿਰ ਉਹਨਾਂ ਨੂੰ ਹੀ ਰੱਬ ਕਰਕੇ ਮੰਨ ਲਿਆ।
ਕੇਤੇ ਸੂਰ ਚੰਦ ਕਹੁ ਮਾਨੈ।
ਕਿੰਨੇ ਕੁ ਸੂਰਜ ਨੂੰ ਮੰਨਦੇ ਆ ਤੇ ਕਿੰਨੇ ਚੰਦਰਮਾ ਨੂੰ ਮੰਨਦੇ ਆ। ਸੂਰਜ ਨੂੰ ਉੱਠ ਕੇ ਨਾ ਪਾਣੀ ਦਿੰਦੇ ਹੁੰਦੇ ਆ। ਉਹ ਇੱਕ ਨਾ ਸਵੇਰੇ ਸਵੇਰੇ ਯੋਗਾ ਕਰਾਉਂਦੇ ਸੀ, ਕਹਿੰਦੇ ਉਹ ਸੂਰਿਆ ਪਾਣੀ ਦੇਣਾ ਚਾਹੀਏ। ਐ ਵੀ ਅਸੀਂ ਤਾਂ ਭਾਈ ਮਹਾਰਾਜ ਨੇ ਕਿਹਾ ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਵੀ ਨਮਸਕਾਰ ਹੈ ਵਾਹਿਗੁਰੂ ਤੈਨੂੰ, ਤੂੰ ਸੂਰਜਾਂ ਦਾ ਵੀ ਵੱਡਾ ਪ੍ਰਤਾਪੀ ਸੂਰਜ ਹੈ, ਤੇਰੇ ਵਿੱਚ ਇੰਨੀ ਸ਼ਾਂਤੀ ਹੈ ਵੀ ਚੰਦਰਮਾ ਤੋਂ ਵੀ ਵੱਧ ਕੇ ਸ਼ਾਂਤੀ ਹੈ, ਮੇਰੀ ਦਾ ਨਮਸਕਾਰ ਤੇਰੇ ਚਰਨਾਂ 'ਚ ਹੈ। ਤੇ ਜਿਹੜੇ ਚੰਦਰਮਾ ਦੀ ਪੂਜਾ ਕਰਦੇ ਆ, ਜਿਹੜੇ ਸੂਰਜ ਦੀ ਪੂਜਾ ਕਰਦੇ ਆ, ਉਹਨਾਂ ਦਾ ਇਸ਼ਟ ਹੀ ਚੰਦਰਮਾ ਹੈ, ਉਹਨਾਂ ਉਹ ਰੱਬ ਉਹਨੂੰ ਮੰਨਦੇ ਆ। ਮਹਾਰਾਜ ਕਹਿੰਦੇ ਵੇਖ ਲਓ, ਭੁੱਲੇ ਹੋਏ ਸੂਰਜ ਨੂੰ ਮੰਨੀ ਜਾਂਦੇ ਆ ਰੱਬ ਤੇ ਚੰਦਰਮਾ ਨੂੰ ਪਰਮੇਸ਼ਰ ਮੰਨੀ ਜਾਂਦੇ ਆ।
ਅਗਨ ਹੋਤਰ ਕਈ ਪਵਨ ਪ੍ਰਮਾਨੈ।
ਕਈ ਅੱਗ ਦੀ ਪੂਜਾ ਕਰੀ ਜਾਂਦੇ ਆ ਵੀ ਅੱਗ ਨੂੰ ਮੱਥੇ ਟੇਕਦੇ ਆ, ਤੇ ਕਈ ਪਵਨ ਦੀ, ਪਵਨ ਦੇਵਤੇ ਦੀ ਪੂਜਾ ਕਰਦੇ ਆ।
ਕਿਨਹੁ ਪ੍ਰਭ ਪਾਹਨ ਪਹਿਚਾਨਾ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਵੀ ਕਿਸੇ ਨੇ ਪੱਥਰ ਨੂੰ ਹੀ ਰੱਬ ਪਹਿਚਾਣ ਲਿਆ ਵੀ ਪੱਥਰ 'ਚ ਹੀ ਰੱਬ ਹੈ।
ਨਾਤ ਕਿਤੇ ਜਲ ਕਰਤ ਬਿਧਾਨਾ।
ਤੇ ਕਈ ਨਾ ਬੜੀਆਂ ਵਿਧੀਆਂ ਕਰਦੇ ਹੋਏ ਨਹਾਉਂਦੇ ਆ ਜਲ ਦੇ ਵਿੱਚ।
ਕੇਤਕ ਕਰਮ ਕਰਤ ਡਰ ਪਾਨਾ।
ਤੇ ਕਿੰਨੇ ਕੁ ਕਰਮ ਕਰਦੇ ਡਰੀ ਜਾਂਦੇ ਵੀ ਹਾਏ ਹਾਏ ਕੁਛ ਹੋ ਨਾ ਜਾਏ ਕਿਤੇ। ਜਦੋਂ ਕੁਰੂਕਸ਼ੇਤਰ ਕਿਤੇ ਜਾਓ ਨਾ, ਸਾਡੇ ਤੇ ਫਿਰ ਵੀ ਧਾਰਮਿਕ ਸਥਾਨ ਸਿੱਖਾਂ ਦੇ ਵਿੱਚ ਸਿੱਖੀ ਦਾ ਪਿਆਰ ਹੈ। ਮੈਂ ਜਦੋਂ ਮੇਰਾ ਸੁਭਾਅ ਹੈ ਮੈਂ ਜਾਂਦਾ ਹੁੰਦਾ, ਮੰਦਰਾਂ 'ਚ ਵੀ ਚਲੇ ਜਾਂਦਾ, ਮੱਥਾ ਟੇਕਣ ਨਹੀਂ ਜਾਈਦਾ, ਵੇਖਣ ਜਾਈਦਾ ਵੀ ਕੀ ਕਰਦੇ ਆ। ਬੀੜੀਆਂ ਪੀ ਵੀ ਜਾਂਦੇ ਮੰਦਰਾਂ 'ਚ ਬੈਠੇ, ਏਡੀ ਬੁਰੀ ਹਾਲਤ ਹੈ। ਤੇ ਜਿਹੜੇ ਉੱਥੇ ਕੋਈ ਯਾਤਰਾ ਕਰਨ ਆਉਂਦੇ ਆ ਨਾ, ਨਹਾਉਣ ਆਉਂਦੇ ਸੂਰਜ ਗ੍ਰਹਿਣ ਤੇ, ਪਹਿਲੋਂ ਅੱਗੇ ਕੁੰਡੀ ਪਾ ਕੇ ਬੈਠੇ ਹੁੰਦੇ ਆ। ਕਹਿੰਦੇ ਵੀ ਤੂੰ ਇਲਾਜ ਨਹੀਂ ਕਰਾਉਣਾ ਕੋਈ ਆਪਣਾ, ਮੰਤਰ ਪੜ੍ਹਾ ਲੈ। ਕਿ ਉਹ ਅਗਲਾ ਡਰਦਾ ਕਹਿੰਦਾ ਵੀ ਹਾਂਜੀ ਪੜ੍ਹ ਦੋ ਪੰਡਤ ਜੀ ਪੜ੍ਹ ਦੋ। ਫਿਰ ਉਹਨੇ ਮੰਤਰਾਂ ਦਾ ਰੇਟ ਦੱਸਣਾ ਵੀ ਆਹ ਆਈ, ਫਿਰ ਫਸਾ ਲੈਣਾ ਉਹਨੂੰ। ਬਸ ਬਸ ਕੁੰਡਲੀ ਖੋਲੀ ਨਹੀਂ ਤੇ ਉਹਨੂੰ ਬਸ ਉਹਨਾਂ ਨੇ ਕੈਪਚਰ ਕੀਤਾ ਨਹੀਂ। ਜਿਹੜੇ ਨਾ ਇਹਨਾਂ ਦੀ ਰੋਜੀ ਰੋਟੀ ਹੀ ਇਵੇਂ ਹੁੰਦੀ ਹੈ। ਕਹਿੰਦੇ ਨਾ, ਰਾਹੂ ਕੇਤੂ ਦੋ ਬੈਲ ਹਮਾਰੇ, ਸਾੜ ਸਤੀ ਹੈ ਖੇਤੀ, ਪੱਤਰੀ ਹਮਾਰੀ ਬੜੀ ਸ਼ਿਕਾਰਨ ਮਾਰ ਲਿਆਵੈ ਛੇਤੀ। ਇਹ ਮਹਾਰਾਜ ਇਹਨਾਂ ਨੂੰ ਕਹਿੰਦੇ ਵੀ ਨਾਮ ਜਪੋ ਤੇ ਸਭ ਕੁਝ ਦਿਆਂਗੇ। ਕਹਿੰਦੇ ਮਹਾਰਾਜ ਸਾਡੀ ਖੇਤੀ ਹੋਰ ਹੈ। ਮਹਾਰਾਜ ਕਹਿੰਦੇ ਕੀ ਗੱਲ ਬਈ? ਕਹਿੰਦੇ ਮਹਾਰਾਜ ਇਹ ਰਾਹੂ ਕੇਤੂ ਜਿਹਨੂੰ ਭਾਰੂ ਦੱਸ ਦਿੰਦੇ ਆ ਨਾ, ਕਿਸੇ ਕਹਿਣਾ ਤੇਰੇ ਤੇ ਰਾਹੂ ਭਾਰੂ ਆ ਓਏ, ਤੇਰੇ ਤੇ ਕੇਤੂ ਭਾਰੂ ਆ, ਡਰ ਜਾਂਦਾ ਅਗਲਾ। ਕਹਿੰਦੇ ਦੋ ਬੈਲ ਹੈ ਸਾਡੇ, ਤੇ ਸਾੜ ਸਤੀ ਜਿਹਨੂੰ ਕਹਿ ਦਈਏ ਵੀ ਉਹ ਤਾਂ ਡਰ ਹੀ ਜਾਂਦਾ ਅਗਲਾ ਫਿਰ। ਕਹਿੰਦੇ ਇਹ ਸਾਡੀ ਖੇਤੀ ਹੈ, ਤੇ ਜਿਹੜੀ ਪੱਤਰੀ ਬਣਾਉਂਦੇ ਆ, ਪੱਤਰੀ ਹਮਾਰੀ ਬੜੀ ਸ਼ਿਕਾਰ, ਇਹ ਸ਼ਿਕਾਰ ਖੇਡਦੇ ਆ ਅਸੀਂ, ਮਾਰ ਲਿਆਵੈ ਛੇਤੀ, ਇਹ ਫਿਰ ਝੱਟ ਹੀ ਮਾਰ ਲਿਆਉਂਦੀ ਹੈ। ਇਹ ਇਸ ਤਰ੍ਹਾਂ ਦੀ ਖੇਤੀਬਾੜੀ ਤੇ ਸ਼ਿਕਾਰ ਖੇਡਦੇ ਆ, ਡਰਾਉਂਦੇ ਆ, ਤੇ ਤੀਰਥਾਂ ਤੇ ਜਾ ਜਾ ਕੇ ਡਰਦੇ ਆ ਲੋਕ, ਤੇ ਵਿਧੀਆਂ ਪੂਰਵਕ ਨਹਾਉਂਦੇ ਫਿਰਦੇ ਆ। ਇਹਨਾਂ ਦੇ ਤਰੀਕੇ ਹੁੰਦੇ ਸਾਧ ਸੰਗਤ ਜੀ। ਕਈ ਵਾਰੀ ਮੈਂ ਜ਼ਿਕਰ ਕੀਤਾ, ਲੜਕੀ ਵਾਲਿਆਂ ਵੱਲੋਂ ਨਾ ਪੰਡਤ ਸੀਗਾ, ਉਹ ਨਾ ਲੜਕੀ ਉਹਨੂੰ ਅਸਲ 'ਚ ਨਾ ਉਹਦੇ ਕੋਲ ਰਜਾਈਆਂ ਮੁੱਕੀਆਂ ਸੀ। ਉਹ ਲੜਕੀ ਵਾਲਿਆਂ ਨੂੰ ਕਹਿੰਦਾ ਵੀ ਤੁਹਾਡੇ ਤੇ ਨਾ ਕਪਾਹੂ ਦੇਵਤਾ ਭਾਰੂ ਪਿਆ ਬੜਾ ਜ਼ਿਆਦਾ। ਉਹ ਕਹਿੰਦੇ ਪੰਡਤ ਜੀ ਕੀ ਕਰੀਏ ਫਿਰ? ਕਹਿੰਦੇ ਵੀ ਐਂ ਕਰੋ, ਕਪਾਹ ਦੀਆਂ ਪੰਡਾਂ ਲਿਆਓ ਤੇ ਮੈਂ ਉਪਾਅ ਕਰਦਾ। ਉਧਰੋਂ ਮੁੰਡੇ ਵਾਲਿਆਂ ਨਾਲ ਵੀ ਪੰਡਤ ਆਇਆ ਸੀ। ਉਹਨੇ ਹੁਣ ਆਪਣੀ ਵੇਖੋ ਸੰਸਕ੍ਰਿਤ 'ਚ ਗੱਲ ਕਰਦੇ ਆ। ਉਹਨੂੰ ਕਹਿੰਦਾ ਮੁੰਡੇ ਵਾਲਿਆਂ ਦਾ ਪੰਡਤ ਅਸਚਰਜ ਵਿਆਹੰ, ਟਿੱਪੀਆਂ ਲਾ ਲਾ ਕੇ ਗੱਲਾਂ ਕਰਦੇ ਆ। ਕਹਿੰਦਾ ਅਸਚਰਜ ਵਿਆਹੰ ਚਾਰੋਂ ਤਰਫ ਕਪਾਹੰ। ਕਹਿੰਦਾ ਬੜਾ ਹੈਰਾਨੀ ਵਾਲਾ ਵਿਆਹ ਵੀ ਚਾਰ ਚੁਫੇਰੇ ਕਪਾਹ ਹੀ ਕਪਾਹ ਏ। ਹੁਣ ਆਪਸ ਦੇ ਵਿੱਚ ਉਹ ਸਮਝ ਗਿਆ ਵੀ ਮੈਂ ਵੀ ਠੱਗੀ ਮਾਰ ਰਿਹਾ ਤੇ ਪਤਾ ਇਹਨੂੰ ਲੱਗ ਗਿਆ। ਤੇ ਕੁੜੀ ਵਾਲਿਆਂ ਦਾ ਪੰਡਤ ਪਤਾ ਕੀ ਕਹਿੰਦਾ? ਚੁੱਪ ਗੁੜਪੰ ਮੁਗਦੰ ਲੁੱਟੰ ਅਰਦੋ ਅਰਦ।